ਸਾਪ ਦਾ ਡਿਪਟੀ ਸੀਐਮ ਅਤੇ ਐਮਪੀ ਸੁਖਿੰਦਰ ਸਿੰਘ ਰੰਧਾਵਾ ਦੁਚੇ ਦਿਨ ਫਿਰ ਇੱਕ ਰੈਲੀ ਵਿੱਚ ਗਰਜੇ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਨਾਈਆਂ ਖਰੀਆਂ ਖਰੀਆਂ ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਸੁਖਿੰਦਰ ਸਿੰਘ ਰੰਧਾਵਾ ਨੇ ਅੱਜ ਅਸੀਂ ਮਨਰੇਗਾ ਦੇ ਅਗੇਂਸਟ ਜੋ ਉਹਨਾਂ ਨੇ ਕਾਲਕ ਨੂੰ ਜਿਵੇਂ ਕਿਸਾਨਾਂ ਦੇ ਉੱਪਰ ਕਾਲਾ ਕਾਨੂੰਨ ਲਾ ਕੇ ਆਏ ਸੀ ਤਿੰਨ ਕਾਨੂੰਨ ਤੋਂ ਵਾਪਸ ਪੰਜਾਬ ਦੇ ਲੋਕਾਂ ਨੇ ਕੀਤਾ ਔਰ ਤੁਸੀਂ ਸਾਰਿਆਂ ਨੇ ਉਹ ਸਰਕਾਰ ਨੂੰ ਜ਼ਾਲਮ ਸਰਕਾਰ ਨੂੰ ਮਜਬੂਰ ਕੀਤਾ ਕਿ ਉਹ ਤਿੰਨ ਕਾਲੇ ਕਾਨੂੰਨ ਵਾਪਸ ਕਰਵਾਏ ਅੱਜ ਜੋ ਡਾਕਟਰ ਮਨਵੋਧ ਸਿੰਘ ਹੁਣਾ ਨੇ ਮਨਰੇਗਾ ਦੇ ਉੱਪਰ ਕਾਨੂੰਨ ਬਣਾਇਆ ਸੀ ਗਰੰਟੀ ਦਿੱਤੀ ਸੀ ਤੁਹਾਨੂੰ ਕਿ ਅਸੀਂ ਤੁਹਾਨੂੰ 100 ਦਿਨ ਕੰਮ ਦਵਾਂਗੇ ਇਹ ਇਸ ਕਰਕੇ ਗਰੰਟੀ ਦਿੱਤੀ ਸੀ ਇਹ ਭਾਜੀਪੀ ਦੀ ਗਵਰਨਮੈਂਟ ਵਾਂਗੂ ਨਹੀਂ ਕਿ ਜਦੋਂ ਇਲੈਕਸ਼ਨ ਆਏਗੀ ਤੇ ਉਥੇ 6000 ਜਾਂ 7000 ਜਿਵੇਂ ਬਿਹਾਰ ਚ ਕੀਤਾ ਸੀ ਤੁਹਾਡੇ ਖਾਤਿਆਂ ਚ ਪੈਸੇ ਪਾ ਦਾਂਗੇ ਇਹ ਦਿੱਤਾ ਸੀ ਕਿ ਜਿਹੜਾ ਮਜ਼ਦੂਰ ਜਾਂ ਜਿਹੜੇ ਜਿਹਦੇ ਕੋਲ ਨਹੀਂ ਕੰਮ ਹੈਗਾ ਉਹ 100 ਦਿਨ ਕੰਮ ਕਰੇਗਾ ਇਸ ਕਰਕੇ ਕਿਹਾ ਸੀ ਕਿ ਉਹ ਕੰਮ ਕਰੇਗਾ ਤੇ ਉਹਨੂੰ ਪੈਸੇ ਦਿੱਤੇ ਜਾਣਗੇ ਉਹਨੂੰ ਇਹ ਨਾ ਹੋਵੇ ਕਿ ਮੈਂ ਕੰਮ ਤੋਂ ਬਿਨਾ ਮੈਨੂੰ ਪੈਸੇ ਮਿਲੇ ਨੇ ਤੁਹਾਡੇ ਲਈ ਇੱਕ ਮਾਨ ਸਤਕਾਰ ਵਾਲੀ ਗੱਲ ਸੀ ਜੋ ਇਹ ਸਰਕਾਰ ਨੇ ਬੰਦ ਕਰ ਦਿੱਤੀ ਆ ਔਰ ਪੰਜਾਬ ਸਰਕਾਰ ਨੇ ਜਿਹੜਾ ਸੈਸ਼ਨ ਕੀਤਾ ਬਗੇਲ ਸਾਹਿਬ ਇੱਕ ਵੱਡਾ ਫਰੋਡ ਸੀ ਪੰਜਾਬ ਦੇ ਲੋਕਾਂ ਨਾਲ ਪੰਜ ਇਹਨੇ ਸੈਸ਼ਨ ਕੀਤੇ ਅੱਜ ਤੱਕ ਇੱਕ ਬੀਬੀਐਮਪੀ ਦਾ ਸਪੀਕਰ ਸਰ ਤੁਹਾਡੇ ਕੀਤਾ ਨੰਗਲ ਦਾ ਉਦੋਂ ਚ ਇਹਨੇ ਮੂੰਹ ਦੀ ਖਾਦੀ ਜਿਹੜੇ ਬਾਕੀ ਸੈਸ਼ਨ ਕੀਤੇ ਇਹਦਾ ਕੋਈ ਸੈਸ਼ਨ ਨਹੀਂ ਫਰੋਡ ਕਰਦਾ ਔਰ ਇਹ ਫਰੋਡ ਜਿਹੜਾ ਇਹਦਾ ਨੰਗਾ ਹੋ ਗਿਆ ਕੱਲ ਕੇਜਰੀਵਾਲ ਨੇ ਕਿਹਾ ਕਿ ਹਮ ਲੋਕੋ ਕੇ ਸਾਥ ਹੈ ਹਮ ਗਰੀਬ ਅਮ ਆਦਮੀ ਕੋ ਟਿਕਟ ਦਿੰਦੇ ਹਨ ਮੈਂ ਪੁੱਛਣਾ ਚਾਹੁੰਨਾ ਆ ਜਿਹੜਾ ਬਣਿਆ ਲੁਧਿਆਣੇ ਤੋਂ ਐਮ ਐਲ ਏ ਜਿਹਨੂੰ ਕੱਲ ਹੀ ਤੂੰ ਇੱਕ ਹੋਰ ਮਹਿਮਾਨ ਦਿੱਤਾ ਅਰੋੜਾ ਉਹਨੂੰ ਕੀ ਉਹ ਗਰੀਬ ਜਿਹੜਾ ਹੁਣੇ ਹੀ ਤੂੰ ਕੀਤਾ ਇਹਦਾ ਰਾਜ ਸਭਾ ਦਾ ਮੈਂਬਰ ਲੈ ਕੇ ਆਇਆ ਉਹ ਪੰਜਾਬ ਦਾ ਸਭ ਤੋਂ ਵੱਡਾ ਨਹੀਂ ਇੰਡੀਆ ਦਾ ਸਭ ਤੋਂ ਵੱਡਾ ਇੰਡਸਟਰੀ ਲਿਸਟ ਆ ਜਿਹੜੇ ਬਾਕੀ ਤੂੰ ਬਣਾਏ ਨੇ ਆ ਜਿਹੜਾ ਲਵਲੀ ਯੂਨੀਵਰਸਿਟੀ ਦਾ ਬਣਾਇਆ ਇਹ ਆਮ ਆਦਮੀ ਦਾ ਜਿਹੜਾ ਅਥੋਂ ਬਣਿਆ ਇਹ ਗੁਰਿੰਗ ਸਾਹਿਬ ਦੇ ਹਲਕੇ ਤੋਂ ਉਹ ਆਮ ਆਦਮੀ ਆ ਇਹ ਜਿਹੜੀਆਂ ਮੈਂ ਚੀਜ਼ਾਂ ਇਸ ਕਰਕੇ ਕਹਿੰਦਾ ਇਹ ਫਰੋਡ ਜੇ ਆਮ ਆਦਮੀ ਜੇ ਬੈਠੇ ਤੇ ਇੱਥੇ ਬੈਠੇ ਜੇ ਅਸੀਂ ਆਪਣੇ ਘਰਾਂ 'ਚੋਂ ਅਮੰਗੂਪੁਰ ਸਾਹਿਬ ਪਿੰਡ ਆਪਰੇ ਰਹਿੰਦੇ ਨੇ ਤੇ ਇਸ ਨੌਜਵਾਲਾ ਕਹਿੰਦਾ ਕਿ ਮੈਂ ਆਪਣੇ ਪਿੰਡ ਰਹਿਣਾ ਇਹਨੂੰ ਪੁੱਛੋ ਤੇਰਾ ਪਿੰਡ ਹੈ ਕਿੱਥੇ ਆ ਤੂੰ ਆਪਣੇ ਸੌਰੇ ਹੀ ਦੱਸ ਦੇ ਕਿੱਥੇ ਨੇ ਕਿਹੜੇ ਸੌਰਿਆਂ ਦੇ ਜਾਨਾ ਮੈਂ ਇੱਕ ਚੀਜ਼ ਤੁਹਾਨੂੰ ਦੱਸਣੀ ਚਾਹਨਾ ਕਿ ਪੰਜਾਬ ਦੇ ਵਿੱਚ ਉਹ ਮੁੱਖ ਮੰਤਰੀ ਚੱਲਦਾ ਜਿਹੜਾ ਜਿਹਦੀਆਂ ਲੱਤਾਂ 'ਚ ਦਮ ਹੋਵੇ ਜਿਹਦੀ ਜ਼ੁਬਾਨ 'ਤੇ ਕੰਟਰੋਲ ਹੋਵੇ ਜਿਹੜੀ ਪੰਜਾਬੀਆਂ ਦੀ ਗੱਲ ਕਰੇ ਉਹ ਨਹੀਂ ਚੱਲ ਸਕਦਾ ਜਿਹੜਾ ਦਿੱਲੀ ਦੀ ਗੱਲ ਕਰੇ ਜਿਹੜਾ ਕੇਜਰੀਵਾਦੀ ਗੱਲ ਕਰੇ ਉਹ ਨਹੀਂ ਚਲੇਗਾ ਮੈਂ ਤੁਹਾਡੇ ਕੋਲੋਂ ਹੋਣੀ ਮੰਸ਼ਾਹਰ ਵਾਲੇ ਅੰਗਦ ਹਣੀ ਬੋਲ ਕੇ ਗਏ ਸੀ ਅੰਗਦ ਮੁਬਾਰਕਾਂ ਤੁਹਾਡਾ ਪਰਿਵਾਰ ਸਰਦਾਰ ਦਲਬਾਖ ਸਿੰਘ ਤੋਂ ਲੈ ਕੇ ਤੇਰੇ ਪਿਤਾ ਜੀ ਤੱਕ ਇੱਕ ਵਾਰੀ ਕਿਸੇ ਨੇ ਕਾਂਗਰਸ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਪ੍ਰਮਾਤਮਾ ਉਹਨਾਂ ਘਰਾਂ ਦੇ ਵਿੱਚ ਜਰੂਰ ਦੁਬਾਰਾ ਵਾਪਸ ਫੇਰ ਦੇ ਹੁੰਦਾ ਕਿ ਜਿਹੜੇ ਪਾਰਟੀ ਦੇ ਨਾਲ ਜੁੜੇ ਹੁੰਦੇ ਨੇ ਤੇ ਤੁਸੀਂ ਜਿੱਤੇ ਹੋ ਬਹੁਤ ਵਧੀਆ ਗੱਲ ਇਹਨੂੰ ਅੱਗੇ ਲੈ ਕੇ ਚੱਲੀਏ ਮੈਂ ਡਿਪਾਰਟਮੈਂਟ ਨੂੰ ਬੇਨਤੀ ਕਰੂੰਗਾ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਪੰਜਾਬ 'ਚ ਕੋਈ ਮਹਿਫੂਜ਼ ਨਹੀਂ ਬੰਦਾ ਦੌੜ ਕੇ ਪੀੜ 'ਚ ਜਾਂਦਾ ਜਿੱਥੇ ਜ਼ਿਆਦਾ ਲੋਕ ਬੈਠੇ ਹੋਣ ਕਿ ਉੱਥੋਂ ਮੇਰਾ ਬਚਾਅ ਹੋਏਗਾ ਪੱਟੀ ਦਾ ਸਰਪੰਚ ਉੱਥੇ ਵਿਆਹ ਦੇ ਵਿੱਚ ਬੈਠਾ ਸੀ 400 ਆਦਮੀ ਬੈਠਾ ਤੇ ਪਿੱਛੋਂ ਗੁੰਡਿਆਂ ਆਏ ਤੇ ਸਿਰ 'ਚ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਮੁੱਖ ਮੰਤਰੀ ਦੀ ਜ਼ੁਬਾਨ ਨਹੀਂ ਖੁੱਲੀ ਮੁੱਖ ਮੰਤਰੀ ਨੂੰ ਤੇ ਪਹੁੰਚਣਾ ਚਾਹੀਦਾ ਸੀ ਮੁੱਖ ਮੰਤਰੀ ਨੂੰ ਗੱਲ ਕਰਨੀ ਚਾਹੀਦੀ ਸੀ ਕਿ ਇਹ ਜਿਹੜੇ ਮੈਂ ਗੁੰਡਾ ਕਰਦੀ ਨਹੀਂ ਚੱਲਣਦਾਗਾ ਤੇ ਕੇਂਦਰ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਪਾਕਿਸਤਾਨ ਦੇ ਉੱਪਰ ਨੋਦੀ ਲਗਾਮ ਕਸ ਜਿਹੜਾ ਹਰ ਰੋਜ਼ ਡਰੋਨਾਂ ਦੇ ਰਾਈਂ ਅਸਲਾ ਵੀ ਆਉਂਦਾ ਤੇ ਚਿੱਟਾ ਵੀ ਆਉਂਦਾ ਤੇ ਮੁੱਖ ਮੰਤਰੀ ਕਹਿੰਦਾ ਕਿ ਮੈਂ ਆਪਣੀਆਂ ਐਂਟੀ ਡਰੋਨ ਮਜ਼ਾਈਲਾ ਬਣਾ ਲਿਆ ਨੇ ਉਹ ਮੁੱਖ ਮੰਤਰੀ ਸਾਹਿਬ ਉਹ ਪੰਜਾਬ ਦੇ ਪੁਲਿਸ ਦੇ ਆਫੀਸਰੋ ਆਪਣੀ ਜਮੀਰ ਤੇ ਜੋੜਾ ਧਿਆਨ ਕਰੋ ਕਿ ਤੁਸੀਂ ਇਹਨੂੰ ਪੁੱਠੀਆਂ ਗੱਲਾਂ ਸ਼ਰਾਬੀ ਨੂੰ ਦੱਸ ਕੇ ਤੁਸੀਂ ਇਹ ਕਹਿੰਦੇ ਕਿ ਐਂਟੀ ਡਰੋਨ ਜਿਹੜੇ ਮਜ਼ਾਇਲ ਨੇ ਉਹਦੇ ਲਈ ਇਕੁਪਮੈਂਟ ਚਾਹੀਦੇ ਨੇ ਤੇ ਇਹ ਦੱਸਣ ਹੁਣ ਕਿ ਕਿੰਨੇ ਸੁੱਟੇ ਨੇ ਡਰੋਨ ਕਿੰਨੇ ਬੰਦੇ ਫੜੇ ਨੇ ਤੇ ਜੇ ਕਿਤੇ ਕੋਈ ਰਾਜਾ ਜੀ ਮੋੜਕ ਸਾਹਿਬ ਸਾਰੇ ਸਟੇਜ ਤੇ ਬੈਠੇ ਹੋ ਵਿਜੇਂਦਰ ਜੀ ਧਿਆਨ ਕਰੋ ਤੁਹਾਡੇ ਪਿਤਾ ਜੀ ਨੇ ਕਾਂਗਰਸ ਖੜੀ ਕੀਤੀ ਆ ਤੇ ਉਹਨਾਂ ਨੇ ਗਿਆਨੀ ਜੈਲ ਸਿੰਘ ਨੂੰ ਜੇ ਕੋਈ ਸਪੀਚ ਲੈ ਕੇ ਦਿੰਦਾ ਸੀ ਤੇ ਗਿਆਨੀ ਜੈਲ ਸਿੰਘ ਨੂੰ ਸਪੀਚ ਲੈ ਕੇ ਦਿੰਦੇ ਸੰਤਰਾਮ ਸਿੰਘਲਾ ਤੇ ਇਹਨਾਂ ਨੇ ਮੈਂ ਸਾਰਿਆਂ ਨੂੰ ਕਹਿਣਾ ਚਾਹਨਾ ਕਿ ਇਹ ਪੱਤਰਕਾਰ ਆ ਆਰਟੀਆਈ ਨਾ ਪਾਉਣ ਇਹਨਾਂ ਦੇ ਉੱਤੇ ਕੱਸ ਦਿੰਦੇ ਨੇ ਸਕੰਜਾ ਉਹ ਆਰਟੀਆਈ ਅਸੀਂ ਪਾਈਏ ਜਿਨ੍ਹਾਂ ਨੇ ਕੱਲ ਨੂੰ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਖੜੇ ਹੋਣਾ ਉਹਨੂੰ ਦੱਸੀਏ ਕਿ ਤੇਰੀ ਜਿਹੜੀਆਂ ਗੈਰ ਕਾਨੂੰਨੀ ਗੱਲਾਂ ਨੇ ਉਹ ਪੱਤਰਕਾਰ ਛਾਪੜ ਗਏ ਤੇ ਆਰਟੀਆ ਲੈ ਗਈ ਜਿਹੜੇ ਕਾਂਗਰਸ ਦੇ ਲੀਡਰ ਨੇ ਸਾਨੂੰ ਅੱਗੇ ਹੋ ਕੇ ਇਹਨਾਂ ਦਾ ਪਾਰ ਨਹੀਂ ਸਾਨੂੰ ਆਪਣੇ ਪੰਜਾਬ ਦਾ ਪਾਰ ਚੁੱਕਣਾ ਪਏਗਾ ਉਹ ਪਾਓ ਇੱਕ ਚੀਜ਼ ਮੈਂ ਤੁਹਾਨੂੰ ਕਹੜੀ ਚਾਹਨਾ ਕਿ ਪੰਜਾਬ ਇੱਕ ਠੜਾ ਘੋੜਾ ਜੇ ਤੇ ਦੇਤੇ ਸਵਾਰ ਚੰਗਾ ਆ ਜੇ ਤੇ ਇਹਦੇ ਵਰਗਾ ਘੋੜਾ ਕਦੇ ਨਹੀਂ ਚੱਲ ਸਕਦਾ ਤੇ ਜੇ ਇਹਦੇ ਵਰਗਾ ਭਗਵੰਤ ਮਾਨ ਵਰਗਾ ਸਵਾਰ ਆ ਜੇ ਤੇ ਘੋੜੇ ਨੂੰ ਹੀ ਲੈ ਪੈਗਾ ਤੇ ਆਪ ਵੀ ਮਰ ਚੇਗਾ ਮੈਂ ਇਹਨਾਂ ਦੇ ਬਗੇਲ ਸਾਹਿਬ ਇਹ ਹੁਣ ਨਵੀਂ ਕਰ ਲੱਗੇ ਨੇ ਸ਼ੁਰੂ ਕਿ ਆ ਜਿਹੜਾ ਕਹਿੰਦੇ ਜਿਹੜਾ ਨਾਮਾ ਕੀਤਾ ਜੋਧ ਜੋਧ ਨਸ਼ਾ ਵਿਰੋਧ ਤੇ ਮੈਂ ਕੇਜਰੀਵਾਲ ਨੂੰ ਕਹਿਣਾ ਕਿ ਜੋਧ ਨਸ਼ਾ ਵਿਰੋਧ ਪਹਿਲਾਂ ਇਹਦੀ ਤੇ ਸ਼ਰਾਬ ਛਡਾ ਦੇ ਔਰ ਜੁੱਧ ਤੇ ਉਹ ਲੜੇਗਾ ਜਿਹੜਾ ਨਸ਼ਾ ਛੱਡੇਗਾ ਤੇ ਜੇ ਅਸੀਂ ਕਿਸੇ ਬਾਬੇ ਕੋਲ ਕੋਈ ਚੜ੍ਹਗੀ ਮਾਤਾ ਕਹਿੰਦੀ ਬਾਬਾ ਜੀ ਮੇਰਾ ਪੁੱਤ ਗੁੜ ਖਾਂਦਾ ਕਹਿੰਦਾ ਮਾਤਾ 15 ਦਿਨਾਂ ਨੂੰ ਆਈ ਤੇ 15 ਦਿਨੀ ਗਈ ਕਹਿੰਦਾ ਪੁੱਤ ਗੁੜ ਛੱਡ ਦੇ ਤੋ ਕਹਿੰਦੀ 15 ਦਿਨ ਪਹਿਲਾਂ ਹੀ ਕਹਿ ਦੇਣਾ ਸੀ ਮੈਂ ਕੇਜਰੀਵਾਲ ਨੂੰ ਗੱਲ ਸੁਣਾਉਣ ਲੱਗਾ ਕਿ ਆ ਸਰਕਾਰ ਤੋ ਕੰਡਾ ਜੀ ਉਸ ਦਿਨ ਮੈਂ ਗੁੜ ਖਾਂਦਾ ਸੀ 15 ਦਿਨਾਂ ਚ ਮੈਂ ਗੁੜ ਛੱਡਿਆ ਤੇ ਪਹਿਲੋਂ ਇਹਦਾ ਤੇ ਗੁੜ ਛਡਵਾ ਦੇ ਤੇ ਫੇਰ ਪੰਜਾਬ ਦੇ ਜਿਹੜੇ ਨੇ ਉਹ ਨਸ਼ੇ ਤੋਂ ਫੇਰ ਗੱਲ ਕਰੀ ਮੈਂ ਪੰਜਾਬ ਪੁਲਿਸ ਨੂੰ ਕਹਿਣਾ ਚਾਹਨਾ ਕਿ ਤੁਸੀਂ ਜਿਹੜੇ ਇਹਨਾਂ ਦੇ ਹੱਥ ਠੋਕੇ ਬਣੇ ਜੇ ਜਿਹੜੇ ਤੁਸੀਂ ਇਹਨਾਂ ਤੇ ਕਾਂਗਰਸ ਦੇ ਜਾਂ ਗਰੀਬ ਲੋਕਾਂ ਦੇ ਕੇਸ ਕਰਦੇ ਹੋ ਤੁਹਾਡੀਆਂ ਜਿਹੜੀਆਂ ਤੁਸੀਂ ਹੱਥਾਂ ਨਾਲ ਦਿੱਤੀਆਂ ਇਹ ਗੰਡਾ ਤੁਹਾਡੇ ਕੋਲ ਮੂੰਹਾਂ ਨਾਲ ਦੀ ਮੂੰਹ ਨਾਲ ਦੀ ਖੋਲਣੀ ਖਵਾਵਾਂਗੇ ਇਹ ਪੁਲਿਸ ਨੂੰ ਦਫ਼ਤਰ ਵਿੱਚ ਦੱਸ ਦੇਣਾ ਚਾਹਨਾ ਕਿ ਇੱਥੇ ਅੰਗਰੇਜ਼ ਨਹੀਂ ਪੰਜਾਬ ਨੂੰ ਚੁਕਾ ਸਕੇ ਤੇ ਇਹ ਕੇਜਰੀ ਵਾਲ ਤੇ ਭਗਵੰਤ ਮਾਨ ਕੀ ਆ ਸਾਨੂੰ ਉੱਠ ਕੇ ਠੀਕ ਜਾਲ ਗੁਰਜੀਤ ਰਾਣਾ ਗੁਰਜੀਤ ਨੇ ਕਹੀ ਆ ਆਪਣੇ ਗੁਰਜੀਤ ਸਿੰਘ ਔਜਲਾ ਨੇ ਕਿ ਕਾਂਗਰਸ ਇਕੱਠੀ ਆ ਬਗੇਲ ਸਾਹਿਬ ਸਾਨੂੰ ਕਿਸੇ ਨੂੰ ਚੀਵ ਮਿਸਟਰੀ ਦੀ ਚਾਹੀਦੀ ਸਾਨੂੰ ਕਿਸੇ ਨੂੰ ਚੀਫ ਮਿਨਿਸਟਰੀ ਨਹੀਂ ਚਾਹੀਦੀ ਸਾਨੂੰ ਪੰਜਾਬ ਚ ਕਾਂਗਰਸ ਦਾ ਰਾਜ ਚਾਹੀਦਾ ਜੋ ਮਰਜੀ ਚੀਫ ਮਿਨਿਸਟਰ ਬਣ ਜੇ ਇਹ ਜਿਹੜੇ ਵਰਕਰ ਬੈਠੇ ਨੇ ਸੁਖਜਿੰਦਰ ਸਿੰਘ ਰੰਦਾਵੇ ਨੂੰ ਕੋਈ ਡਰ ਨਹੀਂ ਇਹਦੇ ਤੇ ਕੇਸ ਨਹੀਂ ਬਣਦਾ ਜੇ ਬਣਦਾ ਤੇ ਮੇਰੇ ਵਰਕਰ ਤੇ ਬਣਦਾ ਇਹਨਾਂ ਦੇ ਝੂਠੇ ਪਰਚੇ ਹੁੰਦੇ ਨੇ ਉਹ ਪਰਚੇ ਜੇ ਕਾਂਗਰਸ ਦੀ ਸਰਕਾਰ ਆ ਗਈ ਉਹ ਪਰਚਾ ਨਹੀਂ ਹੋਏਗਾ ਉਹ ਝੂਠਾ ਕੇਸ ਨਹੀਂ ਬਣੇਗਾ ਇਹਨਾਂ ਦਾ ਮਾਨ ਸਤਕਾਰ ਜਿੱਦਣ ਵਰਕਰਾਂ ਦਾ ਹੋ ਗਿਆ ਉਸ ਦਿਨ ਸਭ ਜੋ ਕਾਂਗਰਸ ਜਿੰਦੀ ਹੋਗੀ ਯਾਰ ਅਸੀਂ ਗੱਲਾਂ ਕਰਦੇ ਆ ਪ੍ਰੈਸ ਪੁੱਛਦੀ ਆ ਕਿ ਕਾਂਗਰਸ ਚ ਕੀ ਗੱਲ ਆ ਬਿਲਕੁਲ ਕਾਂਗਰਸ ਇਕੱਠੀ ਜੇ ਅਸੀਂ ਹੁਕਮ ਮੰਨਦੇ ਆ ਖੜਗੇ ਜੀ ਦਾ ਸਾਨੂੰ ਹੁਕਮ ਆਉਂਦਾ ਰਾਹੁਲ ਗਾਂਧੀ ਦਾ ਤੇ ਪੰਜਾਬ ਚ ਹੁਕਮ ਚਲੇਗਾ ਬਖੇਲ ਸਾਹਿਬ ਦਾ ਜਿਉ ਉਹ ਇਹ ਕਰਨਗੇ ਉਹੋ ਹੀ ਕਾਂਗਰਸੇ ਵਿੱਚ ਚਲੇਗਾ ਤੇ ਜੇ ਕੋਈ ਇਧਰ ਉਧਰ ਕਰੇਗਾ ਮੈਂ ਇੱਕ ਹੋਰ ਚੀਜ਼ ਕਹਿਣੀ ਚਾਹੁੰਦਾ ਮੈਨੂੰ ਸਲੈਪ ਭੇਜੀ ਜੀ ਸ਼ਾਰਟ ਕਰੋ ਤੇ ਜੇ ਜਰ ਕਾਂਗਰਸ ਦੀ ਗੱਲ ਦੀ ਕਰਾਂਗੇ ਮੰਦਰੇਗਾ ਤਾਂ ਚਲੇਗਾ ਜੇ ਕਾਂਗਰਸ ਦੀ ਗੱਲ ਚਲੇਗੀ ਇਹ ਕਹਿੰਦੇ ਨੇ ਗਰੂਪੀਜਮ ਸੀ ਵਿਜੇਂਦਰ ਹੋਣੇ ਤੇ ਚਲੋ ਛੋਟੇ ਸੀਗੇ ਯਾਨੀ ਜੈਲ ਸਿੰਘ ਵਾਲੇ ਵੀ ਗਰੁੱਪਿਜ਼ਮ ਸੀ ਜਦੋਂ ਬਣਿਆ ਸਰਦਾਰ ਤਰਪਾੜਾ ਸਿੰਘ ਅੱਸੀ ਦੇ ਵਿੱਚ ਉਸ ਤੋਂ ਵੱਡਾ ਗਰੁੱਪਿਜ਼ਮ ਕਦੀ ਆਇਆ ਹੀ ਨਹੀਂ ਉਦੋਂ ਤਿੰਨ ਮੁੱਖ ਮੰਤਰੀ ਬਣ ਲਈ ਬੈਠੇ ਸੀ ਦੋ ਹਾਰ ਗਏ ਇੱਕ ਬਣ ਗਿਆ ਤੇ ਅੱਜ ਵੀ ਕੋਈ ਗਰੁੱਪਿਜ਼ਮ ਨਹੀਂ ਜੇ ਉਹ ਗਰੁੱਪ ਚੱਲੂਗਾ ਜਿਹਦਾ ਡੀਐਨਏ ਕਾਂਗਰਸ ਦਾ ਜਿਹਦਾ ਖੂਨ ਕਾਂਗਰਸੀ ਆ ਉਹ ਗਰੁੱਪ ਜੇ ਸਾਡਾ ਦੂਜਾ ਇੱਥੇ ਕੋਈ ਗਰੁੱਪ ਨਹੀਂ ਯਾਰ ਕਮਾਲ ਕਰੀ ਜਾਂਦੇ ਨੇ ਪ੍ਰੈਸ ਵਾਲਿਓ ਇੱਕ ਗੱਲ ਨੋਟ ਕਰ ਲੋ ਪੰਜਾਬ ਦੇ ਵਿੱਚ ਉਹ ਚਲੇਗਾ ਜੋ ਬਗੇਲ ਸਾਹਿਬ ਹੁਕਮ ਕਰਨਗੇ ਉਹ ਮੁੱਖ ਮੰਤਰੀ ਬਣੇਗਾ ਉਹ ਪ੍ਰਧਾਨ ਚਲੇਗਾ ਜੋ ਬਗੇਲ ਸਾਹਿਬ ਇੱਥੇ ਕਹਿ ਕੇ ਜਾਣਗੇ ਯਾਰ ਕਮਾਲ ਹੋ ਗਿਆ ਡਿਸਪਲਿਨ ਤੋਂ ਬਿਨਾ ਨਾ ਕਰ ਚੱਲਦਾ ਜਿਹਨਾਂ ਪਾਰਟੀ ਚੱਲਦੀ ਆ ਅੱਜ ਜੇ ਸੁਖਜਿੰਦਰ ਸਿੰਘ ਇੱਥੇ ਖੜਾ ਇਹ ਕਾਂਗਰਸ ਦੀ ਬਦੌਲਤ ਖੜਾ ਜੇ ਤੇ ਜਿੱਦਣ ਮੈਂ ਕਾਂਗਰਸ ਵੱਲ ਪਿੱਠ ਕਰ ਲਈ ਮੈਂ ਚੜ੍ਹ ਕੇ ਕਹਿਣ ਲੱਗਾ ਮੈਨੂੰ ਕੁੱਤੇ ਨਹੀਂ ਹੁੰਦੀ ਜੇ ਪੁੱਛਣਾ ਕਿ ਕੌਣ ਤੁਰਿਆ ਜਾਂਦਾ ਸੋ ਆਪਣੇ ਦਿਮਾਗ ਚੋਂ ਕੱਢ ਦੀਏ ਕਿ ਇਹਦੀ ਮਦਦ ਕਰਾਂਗੇ ਤੇ ਉਹਦੀ ਕਰਾਂਗੇ ਬਿਲਕੁਲ ਨਹੀਂ ਜਿਹੜਾ ਕੋਈ ਇਹੋ ਜਿਹਾ ਕਾਂਗਰਸੀ ਹੁੰਦਾ ਕਾਂਗਰਸੀਓ ਮੇਰੀਓ ਪੈਣੋ ਮਾਈ ਭਾਗੋ ਬਣੋ ਜਿਨੇ ਬਧਾਵਾ ਪੜਵਾਇਆ ਸੀ ਜਾ ਕੇ ਗੁਰੂ ਕੋਲੋਂ ਤੁਸੀਂ ਖੜੀਆਂ ਹੋ ਜੋ ਕੇ ਜਿਹੜਾ ਗਦਾਰ ਆਉਂਦਾ ਕਾਂਗਰਸ ਦੇ ਅਗੇਂਸਟ ਗੱਲ ਕਰ ਲਈ ਉਹਨੂੰ ਘਰ ਚੋਂ ਤੱਕੇ ਮਾਰ ਕੇ ਬਾਹਰ ਕੱਢ ਦੋ ਜਿਹੜਾ ਕਾਂਗਰਸੀ ਗੱਲ ਕਰੇ ਉਹਦੀ ਗੱਲ ਸੁਣਿਓ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ ਮਿਹਰਬਾਨੀ ਜੈ ਹਿੰਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ